ਵੱਜ ਕੇ 20 ਕੁ ਮਿੰਟ ਦਾ ਟਾਈਮ ਸੀਗਾ।
ਕੀ ਘਟਨਾ ਵਾਪਰੀ?
ਅਸੀਂ ਇੱਧਰੋਂ ਆ ਰਹੇ ਸੀਗੇ, ਆਪਣੇ ਮੈਰਿਜ ਤੋਂ ਬਰਾਤ ਜਾ ਰਹੇ ਸੀਗੇ ਤੇ ਅੱਗੋਂ ਗੱਡੀ ਆਈ ਆ, ਯੈਲੋ ਪਲੇਟ ਸੀਗੀ। ਅਚਾਨਕ ਪਹਿਲਾਂ ਉਹਨਾਂ ਨੇ ਇੱਧਰ ਕੀਤੀ ਗੱਡੀ, ਮੈਂ ਇੱਧਰੋਂ ਕੱਢਣ ਲੱਗਿਆ, ਫਿਰ ਅੱਗੋਂ ਆ ਕੇ ਖੜ ਗਏ। ਬਸ ਆਉਂਦੇ ਸਾਰ ਹੀ ਉਹਨਾਂ ਨੇ ਅੱਗੋਂ ਮਾਰਨਾ ਸ਼ੁਰੂ ਕਰਤਾ।
ਕਿੰਨੇ ਕੁ ਜਣੇ ਸੀ?
ਛੇ ਜਣੇ ਸੀਗੇ ਪੂਰੇ।
ਕਾਹਦੇ ਨਾਲ ਹਮਲਾ ਕੀਤਾ?
ਉਹਨਾਂ ਕੋਲ ਸੀ ਬੇਸਬਾਲ ਸੀਗੇ ਤੇ ਕਈਆਂ ਕੋਲ ਕਾਪੇ ਸੀਗੇ ਤੇ ਕੁਝ ਕੋਲ ਕਿਰਪਾਨਾਂ ਸੀਗੀਆਂ।
ਕੀ ਕੀ ਨੁਕਸਾਨ ਹੋਇਆ?
ਗੱਡੀ ਟੁੱਟੀ ਆ ਤੇ ਇੱਕ ਭੂਆ ਜੀ ਦੇ ਛੇ ਮੋਹਰਾ ਸੀਗਾ, ਮੇਰੀ ਚੈਨ ਤੇ ਕੜਾ ਸੀਗਾ।
ਕਿੰਨੇ ਕੁ ਜਣੇ ਗਏ ਸੀ?
ਅਸੀਂ?
ਉਹ ਹਮਲਾਵਰ ਕਿੰਨੇ ਜਣੇ ਸੀ?
ਛੇ ਜਣੇ।
ਕਾਰਨ ਕੀ ਬਣਿਆ ਉਹਨਾਂ ਨੇ ਹਮਲਾ ਕੀਤਾ?
ਪਤਾ ਹੀ ਨਹੀਂ ਲੱਗਿਆ।
ਜਾਣ ਪਛਾਣ ਚ ਸੀਗੇ?
ਦੋ ਮੁੰਡੇ ਜਾਣ ਪਛਾਣ ਚ ਸੀਗੇ।
ਕਿੱਥੋਂ ਦੇ ਸੀਗੇ?
ਉਹ ਉੱਥੇ ਫਾਜ਼ਿਲਕਾ ਦੇ।
ਤੇ ਪੁਲਿਸ ਨੂੰ ਦੱਸਤਾ ਵੀ ਨਾਮ ਪਤਾ ਕੀ?
ਹਾਂ, ਸਭ ਕੁਝ ਐਡਰੈਸ ਦੇ ਦੱਸਤਾ ਉਹਨਾਂ ਦਾ।
ਕੌਣ ਨੇ, ਕਿੱਥੋਂ ਦੇ ਨੇ?
ਉਹ ਜ਼ਿਲ੍ਹਾ ਫਾਜ਼ਿਲਕਾ, ਪਿੰਡ ਮੁੰਬਈ ਕੇ ਜਮਾ ਬਾਰਡਰ ਦੇ ਉੱਪਰ ਆ।
ਨਾਮ?
ਨਾਮ, ਇੱਕ ਦਾ ਨਾਮ ਹੈ ਗੌਰਵ ਤੇ ਸਨ ਆਫ ਕਰਨੈਲ ਤੇ ਇੱਕ ਦਾ ਨਾਮ ਰਾਜ ਤੇ ਸਨ ਆਫ ਜਸਵੰਤ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਵਿਸ਼ਵਾਸ ਤਾਂ ਦਵਾ ਰਹੇ ਆ, ਅੱਗੋਂ ਦੇਖਦੇ।
ਉਹ ਨਹੀਂ ਸਰ ਆਏ ਨਹੀਂ ਤਾਂ।
ਲੈ ਕੀ ਘਟਨਾ ਵਾਪਰੀ ਹੈ ਜੀ?
ਹਾਂਜੀ, ਇਹ ਆਪਣੇ ਜਿਹੜੀ ਮਦਈ ਧਿਰ ਆ, ਇਹ ਆਪਣੇ ਸਰਜੀਤ ਸਿੰਘ ਸਨ of Tulsa Singh ਤੇ ਸੁਖਵਿੰਦਰ ਸਿੰਘ ਸਨ of Kirpal Singh, ਇਹ ਲਖਮੀਰ ਕੇ ਤਾੜਦੇ ਆ। ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤ ਤੇ ਆ ਰਹੇ ਸੀਗੇ ਲੱਖੋਵਾਲ ਪਿੰਡ, ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬਹਿਸਮ ਬਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ। ਤੇ ਇੱਥੇ ਆਣ ਕੇ ਇਹਨਾਂ ਦਾ ਅੱਗੋਂ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਕੇ ਤੇ ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਤੋੜਤੇ ਆ, ਥੋੜ੍ਹੀਆਂ ਬਹੁਤੀਆਂ ਸੱਟਾਂ ਲਾਈਆਂ ਵਾ। ਤੇ ਉਹਦੇ ਬਾਰੇ ਤਸਦੀਕ ਕਰ ਰਹੇ ਆ। ਇਹ ਕਹਿਣ ਲੱਗੇ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਸੀ, ਉਹ ਵੀ ਲੈ ਗਏ ਆ। ਉਹਦੇ ਬਾਰੇ ਅਸੀਂ ਤਸਦੀਕ ਕਰਦੇ ਆ ਤੇ ਐਸਐਚਓ ਸਾਹਿਬ ਚੱਲੇ ਆ ਉਹ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ, ਨਾਲੇ ਦੋਸ਼ੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ।
ਸੱਟਾਂ ਕਿੰਨਿਆਂ ਕੁ ਨੂੰ ਲੱਗੀਆਂ, ਕੋਈ ਨੁਕਸਾਨ ਵੀ ਹੋਇਆ?
ਨਹੀਂ, ਕੋਈ ਜ਼ਿਆਦਾ ਨਹੀਂ ਸੱਟਾਂ ਤੇ ਉਹਨਾਂ ਦੇ ਜਿਹੜਾ ਕਾਰ ਦੇ ਸ਼ੀਸ਼ੇ ਸ਼ੂਸ਼ੇ ਟੁੱਟ ਕੇ ਵੱਜੇ ਆ ਤੇ ਜਾਂ ਕਿਸੇ ਦਾ ਮਾੜਾ ਮੋਟਾ ਡਾਂਗ ਸੋਟਾ ਵੱਜਾ, ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ। ਹਾਂ, ਝਰੀਟਾਂ ਝੋਟਾਂ ਆਈਆਂ।
ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ
ਇਹਨਾਂ ਦੇ ਕਹਿਣ ਮੁਤਾਬਕ ਆ ਵੀ ਕੋਈ ਸੋਨਾ ਵਗੈਰਾ ਵਾ, ਉਹ ਤਸਦੀਕ ਕਰ ਲੈਂਦੇ ਆ ਉਹ ਗੱਲ ਦੀ, ਕਿਉਂਕਿ ਜੇ ਇਹਨਾਂ ਦਾ ਝਗੜਾ ਹੋਇਆ ਤੇ ਫਿਰ ਸੋਨੇ ਵਾਲੀ ਗੱਲ ਤਾਂ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਤਸਦੀਕ ਕਰ ਲੈਂਦੇ ਆ।
ਤੇ ਹਮਲਾਵਰਾਂ ਦੀ ਕੋਈ ਪਹਿਚਾਣ ਹੋਈ, ਕਿੱਥੋਂ ਦੇ ਸਨ, ਕਾਰਨ ਕੀ, ਵਜ੍ਹਾ ਰੰਜਿਸ਼ ਕੀ?
ਦੱਸਿਆ ਵਾ ਵੀ ਕੋਈ ਰਾਜ ਕੁਮਾਰ ਸਨ of Jaswant ਆ ਤੇ ਇੱਕ ਗੌਰਵ ਆ ਥਾਣੇ ਸਦਰ ਫਾਜ਼ਿਲਕੇ ਦੇ, ਵੀ ਇਹਨਾਂ ਨੂੰ ਉਹ ਜਾਣਦੇ ਹੀ ਸੀਗੇ।
ਤੇ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ?
ਵਜ੍ਹਾ ਰੰਜਿਸ਼ ਇਹ ਕੋਈ ਵਿਆਹ ਦੇ ਵਿੱਚ ਆਂਦੇ ਕੋਈ ਸਰਪੰਚੀ ਦੇ ਗਾਣੇ ਗੁਣੇ ਤੋਂ ਹੋਇਆ, ਬਾਕੀ ਤਸਦੀਕ ਕਰਦੇ ਆ ਜੀ।